ਸੋ ਹੁਣ ਗੱਲ ਕਰਨੇ ਆ ਕਾਂਗਰਸ ਪਾਰਟੀ ਦੀ। ਜੋ ਨਤੀਜੇ ਆਏ ਨੇ, ਉਹ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ, ਸਭ ਤੋਂ ਜ਼ਿਆਦਾ ਆਤਮ ਮੰਥਨ ਲਈ ਕਾਂਗਰਸ ਪਾਰਟੀ ਲਈ ਜ਼ਰੂਰੀ ਨੇ, ਕਿਉਂਕਿ ਜੋ ਹਾਲਾਤ ਕਾਂਗਰਸ ਪਾਰਟੀ ਦੇ ਬਣੇ ਨੇ ਡੇ ਬਾਈ ਡੇ, ਜਿਹੜਾ ਦੋ ਹਜ਼ਾਰ ਬਾਈ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ ਦੇ ਵਿੱਚ ਗ੍ਰਾਫ ਲਗਾਤਾਰ ਡਿੱਗਿਆ ਹੈ। ਬਾਈ ਦੇ ਵਿੱਚ ਛੱਬੀ ਹਜ਼ਾਰ ਪੰਜ ਸੌ ਪੈਂਤੀ ਵੋਟਾਂ, ਵੀਹ ਦੇ ਵਿੱਚ ਉਹ ਚੌਵੀ ਦੇ ਵਿੱਚ ਆ ਕੇ ਵੀਹ ਹਜ਼ਾਰ ਹੋ ਗਈਆਂ ਔਰ ਹੁਣ ਰਹਿ ਗਈਆਂ ਪੰਦਰਾਂ ਹਜ਼ਾਰ, ਜ਼ਮਾਨਤ ਜ਼ਬਤ ਹੋ ਗਈ। ਇਹਦੇ ਪਿੱਛੇ ਦੀ ਵਜ੍ਹਾ ਕੀ ਹੈ? ਇੱਕ ਮੰਨਿਆ ਜਾ ਰਿਹਾ ਸੀ ਕਿ ਇੱਕ ਵੱਡਾ ਸਪੇਸ ਕਾਂਗਰਸ ਪਾਰਟੀ ਕੋਲ ਹੈ ਕਿ ਕਾਂਗਰਸ ਪਾਰਟੀ ਉਹ ਸਪੇਸ ਫਿਲ ਕਰ ਸਕਦੀ ਹੈ, ਕਿਉਂਕਿ ਸਰਕਾਰ ਦੀ ਨਾਰਾਜ਼ਗੀ ਬਹੁਤ ਹੈ ਲੋਕਾਂ 'ਚ। ਬਾਵਜੂਦ ਉਸ ਨਾਰਾਜ਼ਗੀ ਦੇ ਉਸ ਸਪੇਸ ਨੂੰ Akali Dal ਫਿਲ ਕਰ ਗਿਆ, ਪਰ ਕਾਂਗਰਸ ਉਸ ਨੂੰ ਫਿਲ ਨਹੀਂ ਕਰ ਪਾਈ। ਉਹਦਾ ਰੀਜ਼ਨ ਕੀ ਹੈ? ਪਹਿਲਾ ਰੀਜ਼ਨ ਕੈਂਡੀਡੇਟ। ਕੀ ਇਹ ਮੰਨਿਆ ਜਾਏ ਕੈਂਡੀਡੇਟ ਹਲਕਾ ਦੇਤਾ, ਉਹ ਵੀ ਉਦੋਂ ਜਦੋਂ ਇੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਉਹ ਦੂਜੀ ਪਾਰਟੀ ਤੋਂ ਤੋੜ ਕੇ ਕੈਂਡੀਡੇਟ ਲੈ ਕੇ ਆਏ ਸੋ that ਕਿ ਇੱਕ ਮਜ਼ਬੂਤ ਫਾਈਟ ਦੇ ਸਕਣ, ਪਰ ਬਾਵਜੂਦ ਉਸ ਦੇ ਕਾਂਗਰਸ ਪਾਰਟੀ ਨੇ ਓਨਾ ਮਜ਼ਬੂਤ ਕੈਂਡੀਡੇਟ ਨਹੀਂ ਦਿੱਤਾ। ਇੱਕ ਵੱਡਾ ਰੀਜ਼ਨ ਇਹ ਮੰਨਿਆ ਜਾ ਰਿਹਾ। ਦੂਜਾ ਵੱਡਾ ਰੀਜ਼ਨ, ਮੈਂ ਪਹਿਲਾਂ ਵੀ ਕਈ ਵਾਰੀ ਉਹਦੇ ਤੇ ਜ਼ਿਕਰ ਕੀਤਾ ਕਿ ਉਹ ਕਹਿੰਦੇ ਨੇ ਕਿ ਇੱਕ ਗਾਣਾ ਨਹੀਂ, ਉਹ ਕਲਾਕਾਰ ਸੀ ਨਿਭਾ ਗਿਆ ਕਲਾਕਾਰੀਆਂ ਜਾਂ ਵਿਖਾ ਗਿਆ ਕਲਾਕਾਰੀਆਂ, ਉਹ ਕਹਿੰਦੇ ਉਹ ਯਾਰ ਸੀ ਨਿਭਾ ਗਿਆ ਯਾਰੀਆਂ। ਇਹ ਯਾਰੀ ਨਿਭਾਈ ਕਿਹਨੇ? ਇਹ ਯਾਰੀ ਕੀ ਰਾਜਾ ਵੜਿੰਗ ਆਪਣੀ ਮੁੱਖ ਮੰਤਰੀ ਸਾਹਿਬ ਨਾਲ ਜਿਹੜੀ ਉਹਨਾਂ ਦੀ ਹੈ ਉਹ ਨਿਭਾ ਗਏ, ਜਿਸ ਕਰਕੇ ਉਹ ਬੱਸਾਂ ਦੀ ਬਾਡੀ ਬੂਡੀ ਵਾਲੀਆਂ ਫਾਈਲਾਂ ਨਹੀਂ ਖੁੱਲਦੀਆਂ। ਜੋ ਵਿਵਾਦਿਤ ਬਿਆਨ ਦਿੱਤੇ ਗਏ, ਉਹਨਾਂ ਵਿਵਾਦਿਤ ਬਿਆਨਾਂ ਨੇ ਕਾਂਗਰਸ ਪਾਰਟੀ ਦਾ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ। ਇੱਕ ਦੂਜਾ ਗੁੱਟਬਾਜ਼ੀ। ਵਿਵਾਦਿਤ ਬਿਆਨ ਕੀ, ਕਦੇ ਤੁਸੀਂ ਖਾਲਿਸਤਾਨ ਨੂੰ ਲੈ ਕੇ ਬਿਆਨ ਦਿੱਤਾ, ਕਦੇ ਤੁਸੀਂ ਜਨਗਣ ਮਨ ਸ਼ੁਰੂ ਕਰਤਾ, ਯਾਨੀ ਕਿ ਇੱਕ ਨੈਸ਼ਨਲਿਜ਼ਮ ਵਾਲੀ ਇਮੇਜ ਦੇਣ ਦੀ ਪੰਥਕ ਹਲਕੇ ਦੇ ਵਿੱਚ ਕੋਸ਼ਿਸ਼ ਕੀਤੀ। ਤੁਸੀਂ ਸਮਝੋ ਸਾਰੀਆਂ ਚੀਜ਼ਾਂ ਨੂੰ। ਇੱਕ ਪਾਸੇ ਕਹਿੰਦੇ ਹੋ ਇਹ ਪੰਥਕ ਹਲਕਾ ਜਿੱਥੇ ਸਾਰੇ ਸੈਂਟੀਮੈਂਟਸ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ, ਇੱਕ ਪਾਸੇ ਤੁਸੀਂ ਬਿਆਨ ਦੇ ਰਹੇ ਹੋ ਕਿ ਜੀ ਕੌਣ ਚਾਹੁੰਦਾ ਖਾਲਿਸਤਾਨ, ਕੋਈ ਨਹੀਂ ਚਾਹੁੰਦਾ ਖਾਲਿਸਤਾਨ। ਫਿਰ ਦੂਜਾ ਤੁਸੀਂ ਇੱਕ ਇੰਟਰਵਿਊ 'ਚ ਮੈਂ ਦੇਸ਼ ਭਗਤ ਹਾਂ, ਮੈਂ ਦੇਸ਼ ਭਗਤੀ ਚੰਗੀ ਤਰ੍ਹਾਂ ਜਾਣਦਾ, ਜਨ ਗਣ ਮਨ ਤੁਸੀਂ ਗਾਉਂਦੇ ਹੋ ਰਾਸ਼ਟਰਗਾਨ। ਸੋ ਉਹ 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 ਇੱਕ ਨੈਸ਼ਨਲਿਜ਼ਮ ਵਾਲੀ ਇਮੇਜ ਦੇਣ ਦੀ ਕੋਸ਼ਿਸ਼ ਕੀਤੀ। ਉਹ ਕਿਉਂ? ਇਸ ਹਲਕੇ ਦੇ ਵਿੱਚ ਕੀ ਤੁਹਾਡੇ ਕੋਲ ਇੰਨੀ ਸਮਝ ਨਹੀਂ ਸੀ? ਤੁਹਾਡੇ ਕੋਲ ਕੋਈ ਐਦਾਂ ਦੀ ਟੀਮ ਨਹੀਂ ਹੈ ਜੋ ਤੁਹਾਨੂੰ ਇਹ ਗੱਲ ਦੱਸ ਸਕੇ? ਜਾਂ ਜਿਵੇਂ ਆਮ ਆਦਮੀ ਪਾਰਟੀ ਲਈ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦਿੱਲੀ ਦੀ ਟੀਮਾਂ ਤੋਂ ਚੱਲਦੀ, ਸ਼ਾਇਦ ਤੁਸੀਂ ਵੀ ਹੁਣ ਦਿੱਲੀ ਦੀ ਟੀਮਾਂ ਤੋਂ ਹੀ ਚੱਲਦੇ ਹੋ। ਇਹ ਇੱਕ ਵੱਡਾ ਜਿਹੜਾ ਨਾ ਸ਼ਾਇਦ ਸਮਝ ਨਹੀਂ ਪਾਏ, ਜਾਂ ਮੈਂ ਜਿਵੇਂ ਪਹਿਲੇ ਕਹੀ ਕਿ ਯਾਰੀਆਂ ਪੁਗਾਈਆਂ ਗਈਆਂ, ਫਿਰ ਤੁਸੀਂ ਇੱਕ ਸਟੇਟਮੈਂਟ ਦੇਤਾ ਸਵਰਗੀ ਬੂਟਾ ਸਿੰਘ ਜੀ ਬਾਰੇ। ਹੁਣ ਤੁਹਾਨੂੰ ਪਤਾ ਹੈ ਮਾਝੇ ਦੇ ਵਿੱਚ ਮਜ਼ਹਬੀ ਸਿੱਖ ਭਾਈਚਾਰਾ ਇੱਕ ਵੱਡੀ ਭੂਮਿਕਾ ਹਾਰ ਜਿੱਤ ਦੇ ਵਿੱਚ ਨਿਭਾਉਂਦਾ, ਬਾਵਜੂਦ ਉਸ ਦੇ ਤੁਸੀਂ ਉਹ ਸਟੇਟਮੈਂਟ ਦੇ ਗਏ। ਫਿਰ ਅਖੀਰਲੇ ਦਿਨ ਕੈਂਪੇਨ ਵਰਕ ਕਰਦੇ ਹੋਏ ਤੁਸੀਂ ਦੋ ਛੋਟੇ ਸਿੱਖ ਬੱਚਿਆਂ ਨਾਲ ਜੋ ਕੀਤਾ, ਉਹ ਮੈਂ ਨਹੀਂ, ਮਤਲਬ ਪੰਥਕ ਹਲਕਾ ਤੁਹਾਨੂੰ ਸਮਝ ਨਹੀਂ ਇੰਨੀ, ਔਰ ਇਹ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਔਰ ਉਹ ਚੀਜ਼ਾਂ ਜਿਸ ਤਰ੍ਹਾਂ ਨਾਲ ਹਾਈਲਾਈਟ ਹੋਈਆਂ, ਕੀਤੀਆਂ ਗਈਆਂ ਜਾਂ ਕਰਾਈਆਂ ਗਈਆਂ, ਉਹਨੇ ਇੱਕ ਵੱਡਾ ਨੁਕਸਾਨ ਕੀਤਾ। ਔਰ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਭਾਈਚਾਰੇ ਲਈ ਇੱਦਾਂ ਦਾ ਬਿਆਨ ਦਿੱਤਾ ਜਾਏ ਔਰ ਫਿਰ ਜਦੋਂ ਸਰਕਾਰ ਮੌਜੂਦਾ ਉਹਦੇ ਤੇ ਕਾਰਵਾਈ ਕਰਦੀ ਹੈ, ਤੇ ਸਿੱਧੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਇੱਕ ਸੈਂਟੀਮੈਂਟ ਹੁੰਦੇ ਹੈ ਕਿ ਉਹ ਭਾਈਚਾਰੇ ਦੇ ਲੋਕ ਕਹਿੰਦੇ ਆ ਬਈ ਅਗਲੇ ਬੰਦੇ ਨੇ ਸਾਡੇ ਬੰਦੇ ਬਾਰੇ ਗਲਤ ਬੋਲਿਆ ਸੀ, ਸਰਕਾਰ ਨੇ ਵਧੀਆ ਕਾਰਵਾਈ ਕਰਤੀ, ਫਿਰ ਵੋਟ ਸਰਕਾਰ ਨੂੰ ਚਲੀ ਜਾਂਦੀ ਹੈ। ਮੈਂ ਇਸ ਕਰਕੇ ਕਹਿ ਰਿਹਾ ਕੀ ਯਾਰੀ ਨਿਭਾਈ ਗਈ, ਯਾਨੀ ਕਿ ਹੁਣ ਕਾਂਗਰਸ ਪਾਰਟੀ ਨੂੰ ਆਪਣੀ ਕਮਾਨ ਬਾਰੇ, ਪੰਜਾਬ ਦੇ ਕਪਤਾਨ ਬਾਰੇ ਸੋਚਣਾ ਪਏਗਾ। ਦੂਜਾ, ਜਿਹੜੀ ਗੁੱਟਬਾਜ਼ੀ ਹੈ, ਇਸ ਪੂਰੇ ਕੈਂਪੇਨ 'ਚ ਕਈ ਲੀਡਰ ਉਹ ਨੇ ਜਿਹੜੇ ਆਸ਼ੂ ਦੇ ਕੈਂਪੇਨ ਵੇਲੇ ਨਜ਼ਰ ਆਏ ਸੀ, ਇਸ ਇੱਥੇ ਬਹੁਤਾ ਜ਼ਿਆਦਾ ਨਜ਼ਰ ਨਹੀਂ ਆਏ। ਉਹ ਗਰੁੱਪ ਵੱਖਰਾ ਸੀ ਕਿ ਇਹ ਗਰੁੱਪ ਵੱਖਰਾ ਹੈ? ਯਾਨੀ ਕਿ ਕਹਿੰਦੇ ਪੰਜਾਬ 'ਚ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ ਹੈ। ਸੋ ਕੀ ਉਹ ਹਾਲਾਤ ਇੱਥੇ ਬਣਦੇ ਨਜ਼ਰ ਆਏ? ਹਾਲਾਂਕਿ ਕਾਂਗਰਸ ਨੂੰ ਤੇ ਹੁਣ ਬਿਹਾਰ ਦੇ ਨਤੀਜੇ ਨਾਲ ਆਏ ਨੇ, ਬਿਹਾਰ ਦੇ ਨਤੀਜਿਆਂ ਤੋਂ ਬਾਅਦ ਓਵਰਆਲ ਹੀ ਸੋਚਣਾ ਪਏਗਾ, ਪੂਰੀ ਓਵਰਆਲਿੰਗ ਕਰਨੀ ਪਏਗੀ ਕਾਂਗਰਸ ਪਾਰਟੀ ਦੀ, ਜਿਹਦੇ 'ਚ ਪੰਜਾਬ ਹੁਣ ਮੇਜਰ ਰੋਲ ਹੈ। ਪੰਜਾਬ 'ਚ ਕਿੰਨੀ ਰੀਸਟਰਕਚਰਿੰਗ ਤੁਸੀਂ ਕਰ ਪਾਉਂਦੇ ਹੋ, ਕਿੰਨਾ ਰੀਵੈਂਪ ਕਰ ਪਾਉਂਦੇ ਹੋ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਪਰ ਨੋ ਡਾਊਟ ਮੌਕਾ ਚੰਗਾ ਸੀ ਕਾਂਗਰਸ ਪਾਰਟੀ ਕੋਲ, ਪਰ ਉਸ ਮੌਕੇ ਨੂੰ ਕੈਸ਼ ਨਹੀਂ ਕਰ ਪਾਏ, ਜਾਂ ਕਹਿ ਲਓ ਕਿ ਕੈਸ਼ ਤੇ ਕਿਤੇ ਹੋਰ ਹੋ ਗਿਆ ਜਾਂ ਕੁਝ ਹੋਰ ਹੋ ਗਿਆ। ਮੈਂ ਹੁਣ ਉਹਦੇ ਤੇ ਜ਼ਿਆਦਾ ਜਾਊਂਗਾ ਨਹੀਂ, ਗੱਲਾਂ ਬਹੁਤ ਆ ਰਹੀਆਂ ਨਿਕਲ ਕੇ ਬਾਹਰ। ਪਰ ਕੁੱਲ ਮਿਲਾ ਕੇ ਚੇਂਜ ਦੀ ਲੋੜ ਹੈ ਹੁਣ, ਚਾਹੇ ਉਹ ਸੋਚ ਦਾ ਹੋਵੇ, ਚਾਹੇ ਉਹ ਲੀਡਰਸ਼ਿਪ ਦਾ ਹੋਵੇ, ਚਾਹੇ ਉਹ ਰਣਨੀਤੀ ਦਾ ਹੋਵੇ, ਉਹ ਕਰਨਾ ਪਏਗਾ।